ਤਾਂ ਨਹੀਂ ਜ਼ਿਆਦਾ।
ਨਹੀਂ, ਨਹੀਂ, ਠੀਕ ਹੈ।
ਚਲੋ ਯਾਰ।
ਹਾਂਜੀ।
ਕਰੀਏ ਸ਼ੁਰੂ?
ਹਾਂਜੀ ਜੀ।
ਥੋੜਾ ਥੱਲੇ ਕਰ ਮਨੋਜ, ਮਨੋਜ ਥੱਲੇ ਕਰ।
ਸੈਟਿੰਗ ਕਰ ਲਓ ਪਹਿਲਾਂ ਮੇਰੇ।
ਠੀਕ ਹੈ, ਠੀਕ ਹੈ ਜੀ, ਰੈਡੀ।
ਜੀ ਡਾਕਟਰ ਸਾਹਿਬ, ਜਿਹੜੀ ਅੱਜ ਐਂਬੂਲੈਂਸ ਭੇਟ ਕੀਤੀ ਗਈ ਹੈ, ਉਹਦੇ ਬਾਰੇ ਥੋੜ੍ਹਾ।
ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਵੱਲੋਂ ਕਾਫੀ ਸੇਵਾਵਾਂ ਚੱਲ ਰਹੀਆਂ ਨੇ। ਉਹਨਾਂ ਚੋਂ ਇੱਕ ਜਿਹੜੀ ਅਹਿਮ ਸੀਗੀ ਕਿ ਜਿੱਦਾਂ ਅਰਬ ਕੰਟਰੀਜ਼ ਕਹਿ ਲਓ ਜਾਂ ਵਰਲਡ ਦੇ ਕਿਸੇ ਵੀ ਕੰਟਰੀ 'ਚ ਕੋਈ ਕਿਸੇ ਦੀ ਡੈਥ ਹੋ ਜਾਂਦੀ ਹੈ, ਚਾਹੇ ਉਹ ਐਕਸੀਡੈਂਟਲ ਡੈਥ ਹੈ, ਚਾਹੇ ਉਹ ਕੋਈ ਬੰਦਾ ਬਿਮਾਰੀ ਨਾਲ ਮਰ ਜਾਂਦਾ ਹੈ, ਸੋ ਉਹ ਜਿਹੜੇ ਸ਼ਵ ਲੈ ਕੇ ਆਉਣੇ ਇੱਥੇ, ਉਹ ਜ਼ਿੰਮੇਵਾਰੀ ਸਰਬੱਤ ਦੇ ਭਲਾ ਬੜੀ ਇੱਕ ਬਖੂਬੀ ਨਾਲ ਕਰ ਰਹੇ ਹਾਂ ਅਸੀਂ। ਔਰ ਹੁਣ ਤੱਕ ਮੇਰੇ ਖਿਆਲ 397 ਦੇ ਕਰੀਬ ਜਿਹੜੀਆਂ ਡੈੱਡ ਬੋਡੀਜ਼ ਆ, ਉਹ ਆ ਚੁੱਕੀਆਂ ਨੇ। ਤੇ ਉਹਨਾਂ 'ਚ ਹੁਣ ਪਿੱਛੇ ਦੇਖਣ 'ਚ ਆਇਆ ਕਿ ਜਿਸ ਤਰ੍ਹਾਂ ਜੋਰਜੀਆ ਤੋਂ ਡੈੱਡ ਬੋਡੀਆਂ ਆਈਆਂ, ਸੋ ਉਹਨਾਂ ਨੂੰ ਘਰੋਂ ਘਰੀ ਪਹੁੰਚਾਉਣਾ ਸੀ ਤੇ ਸਾਨੂੰ ਜਿਹੜੀਆਂ ਐਂਬੂਲੈਂਸਿਸ ਆਪਣੀਆਂ ਕੋਈ ਤਰਨ ਤਾਰਨ ਪੱਟੀ ਤੋਂ ਜਾਂ ਟਾਂਡੇ ਤੋਂ ਜਾਂ ਪਟਿਆਲੇ ਤੋਂ ਮੰਗਾਉਣੀਆਂ ਪਈਆਂ। ਤੇ ਇਹ ਦੇਖ ਕੇ ਕੀਤਾ ਕਿ ਕਿਉਂ ਨਾ ਇਹ ਫੈਸਿਲਿਟੀ ਜਿਹੜੀ ਇੱਥੇ ਦੇ ਦਿੱਤੀ ਜਾਵੇ। ਸੋ ਸਾਡੀਆਂ ਆਲਰੇਡੀ ਵੈਸੇ ਤਾਂ ਕਾਫੀ ਐਂਬੂਲੈਂਸਿਸ ਚੱਲ ਰਹੀਆਂ ਨੇ, ਸ਼ਵ ਵੈਨਾਂ ਚੱਲ ਰਹੀਆਂ ਨੇ, ਲੇਕਿਨ ਅੱਜ ਜਿਹੜੀ ਗੱਡੀ ਦੇਖ ਰਹੇ ਹੋ, ਅੱਜ ਅਸੀਂ ਜਿਹੜੀ ਇਹ ਗੱਡੀ ਹੈ ਅੰਮ੍ਰਿਤਸਰ ਨੂੰ ਏਅਰਪੋਰਟ 'ਤੇ ਅਸੀਂ ਇਹ ਗੱਡੀ ਖੜ੍ਹੀ ਹੋਏਗੀ। ਸਾਡੀ ਜਿਹੜੀ ਇੱਥੋਂ ਦੀ ਟੀਮ ਹੈਗੀ ਆ, ਉਹ ਸਾਰਾ ਕੰਟਰੋਲ ਉਹਨਾਂ ਕੋਲ ਹੀ ਹੋਏਗਾ ਤੇ ਇਹਦੇ ਵਿੱਚ ਐਂਬੂਲੈਂਸ ਵੀ ਹੈ ਤੇ ਸ਼ਵ ਵੈਨ ਵੀ ਹੈ। ਸੋ ਜੇ ਕੋਈ ਇਹੋ ਜਿਹਾ ਪੇਸ਼ੈਂਟ ਹੈ ਕਿ ਜਿਹੜਾ ਬਾਹਰੋਂ ਅਸੀਂ ਸ਼ਿਫਟ ਕਰਦੇ ਹਾਂ ਤੇ ਉਹਦੇ ਲਈ ਐਂਬੂਲੈਂਸ ਵਰਤੀ ਜਾਏਗੀ। ਅਦਰਵਾਈਜ਼ ਜਿਹੜੀਆਂ ਡੈੱਡ ਬੋਡੀਜ਼ ਆ ਰਹੀਆਂ ਨੇ ਤਾਂ ਉਹ ਬਿਲਕੁਲ ਫ੍ਰੀ ਆਫ ਕੋਸਟ ਹੈ, ਕਿਸੇ ਵੀ ਬੰਦੇ ਕੋਲੋਂ 1 ਰੁਪਿਆ ਵੀ ਜਿਹੜਾ ਉਹ ਨਹੀਂ ਲਿਆ ਜਾਏਗਾ। ਇਹ ਜਿਹੜੀ ਫੈਸਿਲਿਟੀ ਅੱਜ ਤੋਂ ਜਿਹੜੀ ਹੈ ਇਹ ਅਸੀਂ ਸ਼ੁਰੂ ਕਰ ਦਿੱਤੀ ਹੈ ਜੀ।
ਡਾਕਟਰ ਸਾਹਿਬ, ਜਿਹੜੇ
ਇੰਡੀਆ 'ਚ ਤੁਸੀਂ ਦੇਖਿਆ ਹੋਣਾ ਜੋਰਜੀਆ ਤੋਂ ਜਿਹੜੇ ਬੰਦੇ ਆਏ ਸੀ, ਸੋ ਉਹਨਾਂ 'ਚੋਂ 10 ਫੈਮਲੀਆਂ ਸੀਗੀਆਂ ਜਿਹੜੀਆਂ ਪੰਜਾਬ ਦੀਆਂ ਸੀਗੀਆਂ ਤੇ ਇੱਕ ਉੱਤਰਾਖੰਡ ਦੀ ਫੈਮਿਲੀ ਸੀਗੀ। ਤੇ 11ਵੇਂ ਬੰਦੇ ਦਾ ਪਤਾ ਨਹੀਂ ਸੀ ਲੱਗ ਰਿਹਾ, ਲੇਕਿਨ ਉਹ ਚਲੋ ਸਾਨੂੰ ਉਹਨਾਂ ਨੇ ਅਪਰੋਚ ਕਰ ਲਈ ਹੈ ਤੇ ਸਾਡੀ ਟੀਮ ਜਿਹੜੀ ਅੰਮ੍ਰਿਤਸਰ ਦੀ ਹੈ, ਉਹ ਉੱਥੇ ਹੁਣ ਉੱਥੇ ਵੀ ਜਾ ਰਹੀ ਹੈ ਤੇ 15 ਤਰੀਕ ਨੂੰ ਉੱਥੇ ਜਾ ਰਹੀ ਨੇ। ਤੇ ਇਹਨਾਂ 'ਚੋਂ ਮੈਂ ਸਾਰਿਆਂ ਦੇ ਘਰਾਂ 'ਚ ਗਿਆ ਤੇ ਅਸੀਂ ਪੂਰੀ ਹੈਲਪ ਕੀਤੀ ਹੈ। ਦੇਖੋ, 6 ਲੜਕੀਆਂ ਨੇ ਇਹਨਾਂ ਵਿੱਚੋਂ ਜਿਨ੍ਹਾਂ ਤੋਂ ਅਸੀਂ 2-2 ਲੱਖ ਦੀ FDR ਜਿਹੜੀ ਉਹਨਾਂ ਦੀ ਕਰਾ ਦਿੱਤੀ ਗਈ ਹੈ ਤੇ ਕਿਸੇ ਨੂੰ 7,500, ਕਿਸੇ ਨੂੰ 10,000 ਰੁਪਇਆ, ਸਾਰਿਆਂ ਨੂੰ ਪੈਨਸ਼ਨ ਲਾ ਦਿੱਤੀ ਹੈ ਲੋੜ ਮੁਤਾਬਕ। ਜਿਹੜੇ ਬੱਚੇ ਪੜ੍ਹ ਰਹੇ ਸੀ ਉਹਨਾਂ ਨੂੰ 5-5 ਹਜ਼ਾਰ ਰੁਪਇਆ ਉਹਨਾਂ ਦੀ ਐਜੂਕੇਸ਼ਨ ਦਾ ਕਰਤਾ, 5000 ਪੈਨਸ਼ਨ ਲਾ ਦਿੱਤੀ। ਸੋ ਸਾਰਾ ਕੀਤਾ ਹੈ ਤੇ ਮੇਰੀ ਅੱਜ ਹੀ ਫਲਾਈਟ ਸੀ, ਮੈਂ ਅੱਜ ਹੀ ਪਹੁੰਚਿਆ ਇੱਥੇ। ਸੋ ਇਹ ਜਿਹੜੇ ਬੱਚੇ ਆ ਰਹੇ ਨੇ, ਸੋ ਅਜੇ ਹੋਰ ਵੀ ਆਉਣੇ ਨੇ, ਤਾਂ ਤੇ ਇਹਨਾਂ ਬਾਰੇ ਵੀ ਅਸੀਂ ਦੇਖਦੇ ਹਾਂ ਵੀ ਕੀ ਕਰ ਸਕਦੇ ਹਾਂ।
ਜਿਹੜੇ ਨੌਜਵਾਨ ਗਲਤ ਤਰੀਕੇ ਨਾਲ ਬਾਹਰ ਜਾਂਦੇ ਨੇ, ਉਹਨਾਂ ਨੂੰ ਕੀ ਮੈਸੇਜ ਹੈ?
ਦੇਖੋ, ਮੈਸੇਜ ਮੇਰਾ ਇਹੀ ਹੈ, ਮੈਂ ਪਹਿਲਾਂ ਵੀ ਇਹੀ ਗੱਲ ਕਹਿੰਦਾ ਕਿ ਇੱਕ ਤਾਂ ਲੇਬਰ 'ਚ ਨਾ ਜਾਓ, ਦੂਸਰਾ ਲੀਗਲ ਜਾਓ। ਹੁਣ ਸਾਡੇ ਕੀ ਹੈ, ਚਲੋ ਇਹ ਤਾਂ ਚਲੋ ਅਮਰੀਕਾ ਕੈਨੇਡਾ ਦੀ ਗੱਲ ਕਰ ਰਹੇ ਹਾਂ, ਇੱਥੇ ਸਾਡੇ ਬੱਚਿਆਂ ਦਾ ਕੀ ਹੈ, ਇੱਕ ਦੌੜ ਲੱਗੀ ਹੋਈ ਹੈ ਕਿ ਉੱਥੇ ਪਤਾ ਨਹੀਂ ਡਾਲਰ ਕੰਧਾਂ ਨੂੰ ਲੱਗੇ ਹੋਏ ਆ, ਦਰਖਤਾਂ ਨੂੰ ਲੱਗੇ ਹੋਏ ਆ। ਉਹ ਇੱਥੇ ਮਤਲਬ ਕਿ 50-50, 60-60 ਲੱਖ ਰੁਪਇਆ, ਕਰੋੜ ਕਰੋੜ ਰੁਪਇਆ ਖਰਚ ਕੇ ਜਿਹੜੇ ਬੱਚੇ ਬਾਹਰ ਜਾ ਰਹੇ ਆ, ਮਤਲਬ ਕਿ ਬਹੁਤ ਗਲਤ ਗੱਲ ਹੈ। ਔਰ UAE ਲਈ ਮੈਂ ਕਹਿੰਦਾ ਹੁੰਦਾ ਕਿ ਟ੍ਰੇਡ 'ਚ ਜਾਓ, ਲੇਬਰ 'ਚ ਨਾ ਜਾਓ, ਲੇਬਰ ਜਾ ਕੇ ਬੰਦਾ ਖਰਾਬ ਹੁੰਦਾ ਹੈ। ਤੇ ਇਸ ਕਰਕੇ ਅਸੀਂ ਸਾਡੀਆਂ ਕਾਫੀ ਸਕੀਮਾਂ ਨੇ, ਅਸੀਂ ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਦੀ ਸਕੀਮ ਸਾਡੀ ਹੈ, ਜਿਨ੍ਹਾਂ 'ਚ ਅਸੀਂ ਕਾਰਪੈਂਟਰ, ਮੈਸਨ, ਇਲੈਕਟ੍ਰੀਸ਼ੀਅਨ ਹੋ ਗਏ, ਪਲੰਬਰ ਹੋ ਗਏ, ਇਹ ਸਾਰੇ ਜਿਹੜੇ ਕੋਰਸਸ ਅਸੀਂ ਸਾਲ ਸਾਲ, 2-2 ਸਾਲ ਦੇ ਕੋਰਸਸ ਕਰਾ ਕੇ, ਤੋ ਡਿਮਾਂਡ ਬਹੁਤ ਹੈ ਉੱਥੇ। ਮੈਂ ਇਹ ਨਹੀਂ ਕਹਿੰਦਾ ਕਿ ਬੱਚੇ ਬਾਹਰ ਨਾ ਜਾਣ, ਬਾਹਰ ਜਾਣ, ਲੇਕਿਨ ਕਿਸੇ ਟ੍ਰੇਡ ਵਿੱਚ ਜਾਣ ਕਿ ਜਿਹੜਾ ਕਿ ਚਾਰ ਪੈਸੇ ਉੱਥੇ ਉਹਨਾਂ ਨੂੰ ਮਿਲ ਸਕਣ, ਬਣਾ ਸਕਣ। ਲੇਬਰ ਜਾ ਕੇ ਤੇ ਬੱਚਾ ਜਿਹੜਾ ਕਰਜ਼ਾ ਚੁੱਕ ਕੇ ਜਾਂਦਾ। ਹੁਣ ਆਹ ਜਿਹੜੇ ਬੱਚੇ ਆਏ ਨੇ, ਜਿਹੜਾ ਪਲੇਨ ਆਇਆ ਜਿਹੜਾ, ਉਹ ਇਹਨਾਂ ਚੋਂ ਜਿਹੜੇ ਬੰਦੇ ਕਰੋੜਾਂ ਰੁਪਏ ਖਰਚ ਕੇ ਗਏ ਨੇ, ਕਿ ਜਿਹੜਾ ਬੰਦਾ 1 ਕਰੋੜ ਰੁਪਏ ਦੇ ਕੇ ਗਿਆ, ਅਗਰ ਉਹ ਬੈਂਕ 'ਚ ਸਿਰਫ FDR ਕਰਾਉਂਦਾ ਤੇ ਉਹਨੂੰ ਘੱਟੋ ਘੱਟ 60-70 ਹਜ਼ਾਰ ਰੁਪਏ ਮਹੀਨਾ ਜਿਹੜੀ ਉਹਨੂੰ ਇਨਕਮ ਹੋ ਜਾਣੀ ਸੀ, ਤੇ ਉਹਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਹੈ। ਉਹਨੇ ਜ਼ਮੀਨ ਵੀ ਗਵਾ ਲਈ, ਆਪਣਾ ਮਕਾਨ ਵੀ ਗਵਾ ਲਿਆ, ਪੈਸਾ ਵੀ ਗਵਾ ਲਿਆ, ਉਹ ਰੁਲ ਕੇ ਫਿਰ ਵਾਪਸ ਆ ਗਏ ਇੱਥੇ। ਸੋ ਲੀਗਲ ਤਰੀਕੇ ਨਾਲ ਜਾਓ, ਭਾਵੇਂ ਏਜੰਟ ਥਰੂ ਜਾਓ, ਜਿੱਦਾਂ ਵੀ ਹੈ, ਲੇਕਿਨ ਜਦ ਤੱਕ ਤੁਹਾਡੀ ਪੇਪਰ ਕਾਰਵਾਈ ਪੂਰੀ ਨਹੀਂ ਹੁੰਦੀ, ਉਹ ਬੱਚੇ ਨੂੰ ਨਹੀਂ ਜਾਣਾ ਚਾਹੀਦਾ। ਪੇਰੈਂਟਸ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਬਈ ਸਹੀ ਤਰੀਕੇ ਨਾਲ ਕਾਨੂੰਨ ਦੇ ਮੁਤਾਬਕ ਜਿਹੜਾ ਉਹੀ ਬੱਚਿਆਂ ਨੂੰ ਭੇਜੋ, ਨਹੀਂ ਤਾਂ ਬੱਚਿਆਂ ਦਾ ਇਹੀ ਹਾਲ ਹੋਊਗਾ ਜਾ ਕੇ।
ਠੀਕ ਹੈ ਜੀ, ਧੰਨਵਾਦ ਸਰ।
Thank you.